ਜੋ ਇਹ ਫਿਰੋਜ਼ਪੁਰ ਦੀ ਘਟਨਾ ਸੀ, ਇੱਥੋਂ ਕਾਫੀ ਕਲੂ ਲੱਗਾ, ਕਿਉਂਕਿ ਫਿਰੋਜ਼ਪੁਰ ਦੀ ਘਟਨਾ 'ਚ ਵੀ ਸੇਮ ਤਰੀਕੇ ਨਾਲ ਵਾਰਦਾਤ ਕੀਤੀ ਗਈ ਸੀ ਵੀ ਸਮਾਨ ਲੈ ਕੇ ਉੱਥੋਂ ਭੱਜੇ ਸਨ। ਬਾਕੀ ਸਾਡੇ ਜੋ ਸਾਡਾ ਇਨਫੋਰਮਰ ਸੀ, ਉਹਨਾਂ ਨੇ ਸਾਨੂੰ ਇਹਨਾਂ ਦੇ ਟਿਕਾਣੇ ਦੱਸਤੇ ਸੀ। ਸੋ ਅਸੀਂ ਇਹਨਾਂ ਤਿੰਨਾਂ ਦੋਸ਼ੀਆਂ ਨੂੰ ਇਹਨਾਂ ਟਿਕਾਣੇ ਤੋਂ ਅਰੈਸਟ ਕਰਕੇ ਇਹਨਾਂ ਕੋਲੋਂ 7 ਮੋਬਾਈਲ ਫੋਨ ਬਰਾਮਦ ਕੀਤੇ ਹਨ, ਜੋ ਕਿ ਇਹਨਾਂ ਨੇ ਅਲੱਗ-ਅਲੱਗ ਜਗ੍ਹਾ ਤੇ ਵਾਰਦਾਤਾਂ ਦੇ ਦੌਰਾਨ ਖੋਹੇ ਸਨ।
ਪਿਛਲੇ ਦਿਨੀ ਹੀ ਇੱਕ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਕੁਝ ਨੌਜਵਾਨ ਇੱਕ ਦੁਕਾਨ ਦੇ ਉੱਪਰ ਜਾਂਦੇ ਨੇ ਤਾਂ ਆਪਣੀ ਗੱਡੀ ਦੇ ਵਿੱਚ ਸਾਊਂਡ ਸਿਸਟਮ ਲਗਵਾ ਕੇ ਉੱਥੋਂ ਫਰਾਰ ਹੋ ਜਾਂਦੇ ਨੇ, ਜਿਸ ਤੋਂ ਬਾਅਦ ਉਹਨਾਂ ਦੀ ਵੀਡੀਓ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੁੰਦੀ ਹੈ ਤਾਂ ਪੁਲਿਸ ਦੇ ਵੱਲੋਂ ਮਾਮਲਾ ਵੀ ਦਰਜ ਕਰ ਲਿਆ ਜਾਂਦਾ। ਤਾਂ ਇਹਨਾਂ ਦੀ ਭਾਲ ਕਾਫੀ ਲੰਬੇ ਸਮੇਂ ਤੋਂ ਜਾਰੀ ਸੀ, ਤਾਂ ਪਰ ਅੱਜ amritsar ਦੀ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ ਤਾਂ ਇਹਨਾਂ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਪੂਰੀ ਜਾਣਕਾਰੀ ਦੇ ਲਈ ਗੱਲਬਾਤ ਵੀ ਕਰਦੇ ਹਾਂ, ਸਾਡੇ ਨਾਲ ਨੇ ACP Varinder Khosa ਜੀ। ਤਾਂ ਸਰ, ਕੀ ਕਹਿਣਾ ਚਾਹੁੰਦੇ ਹੋ? ਇਹਨਾਂ ਦੀ ਵੀਡੀਓ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋਈ ਹੈ ਤਾਂ ਦੇਰ ਰਾਤ ਇਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ।
ਜੀ, ਜੋ ਤੁਸੀਂ ਵੀਡੀਓ ਵਾਇਰਲ ਦਾ ਜ਼ਿਕਰ ਕਰ ਰਹੇ ਹੋ, ਇਹ ਮੈਨੂੰ ਲੱਗਦਾ ਦਸੰਬਰ 24 23 ਦੀ ਘਟਨਾ ਵਾ, ਜੋ ਕਿ ਫਿਰੋਜ਼ਪੁਰ ਵਿਖੇ ਵਾਪਰੀ ਹੈ। ਬਟ ਇਹਨਾਂ ਨੇ ਰੀਸੈਂਟਲੀ ਸਾਡੇ amritsar ਕਮਿਸ਼ਨਰੇਟ ਦੇ ਥਾਣਾ ਸਿਵਲ ਲਾਈਨ ਵਿਖੇ ਨੋਵਲਟੀ ਚੌਂਕ ਕੋਲ 10 ਤਰੀਕ ਨੂੰ ਸ਼ਾਮ ਨੂੰ ਕਰੀਬ 8-9 ਵਜੇ ਇੱਕ ਸ਼ਿਵ ਰਤਨ, ਜੋ ਕਿ ਰਾਜਸਥਾਨ ਦੇ ਰਹਿਣ ਵਾਲੇ ਪਿੱਛੋਂ, ਬਟ ਇੱਥੇ ਐਜ਼ ਇੰਜੀਨੀਅਰ ਕੰਮ ਕਰਦੇ ਆ ਤੇ ਹੁਣ ਹੁਸੈਨਪੁਰਾ ਚੌਂਕ amritsar ਰਹਿੰਦੇ ਨੇ। ਇਹ ਤੇ ਇਹਨਾਂ ਦੇ ਦੋ ਸਾਥੀ, ਇਹ ਤਿੰਨ ਜਣੇ ਨੋਵਲਟੀ ਚੌਂਕ ਕੰਮ ਤੋਂ ਆ ਕੇ ਖੜ੍ਹੇ ਸਨ, ਜਿੱਥੇ ਕਿ ਇੱਕ i20 silver colour ਦੀ ਗੱਡੀ ਆਉਂਦੀ ਹੈ, ਜਿਸ ਵਿੱਚ ਇੱਕ ਤਿੰਨ ਬੰਦੇ ਬੈਠੇ ਹੋਏ ਸਨ। ਉਹ ਇਹਨਾਂ ਨੂੰ ਡਰਾਉਂਦੇ ਧਮਕਾਉਂਦੇ ਨੇ ਪੁਲਿਸ ਦਾ ਨਾਮ ਲੈ ਕੇ ਜਾਂ ਹੋਰ ਤਰੀਕੇ ਨਾਲ, ਤੇ ਇਹਨਾਂ ਤੋਂ ਤਿੰਨੇ ਮੋਬਾਈਲ ਫੋਨ ਖੋਹ ਕੇ ਉੱਥੋਂ ਫਰਾਰ ਹੋ ਜਾਂਦੇ ਹਨ।
ਤਾਂ ਸਰ, ਨਕਲੀ ਮੁਲਾਜ਼ਮ ਬਣ ਕੇ ਵੀ ਇਹਨਾਂ ਦੇ ਵੱਲੋਂ ਇਹ ਕੰਮ ਕੀਤੇ ਜਾ ਰਹੇ ਸੀ?
ਬਿਲਕੁਲ ਜੀ। ਉਸ ਤੋਂ ਬਾਅਦ ਇਹ ਉੱਥੋਂ ਫਰਾਰ ਹੋ ਜਾਂਦੇ ਹਨ, ਜਿਸ ਤੋਂ ਬਾਅਦ ਸਿਵਲ ਲਾਈਨ ਪੁਲਿਸ ਪਾਰਟੀ ਨੇ ਇਹਨਾਂ ਦੇ ਖਿਲਾਫ 379 ਬੀ 34 IPC ਤਹਿਤ ਇੱਕ ਮੁਕੱਦਮਾ ਦਰਜ ਕੀਤਾ ਸੀ। ਜਦੋਂ ਇਸ ਮੁਕੱਦਮੇ ਦੀ ਤਫਤੀਸ਼ ਵਿੱਢੀ ਗਈ ਤਾਂ ਸਾਨੂੰ ਜੋ ਇਹ ਫਿਰੋਜ਼ਪੁਰ ਦੀ ਘਟਨਾ ਸੀ, ਇੱਥੋਂ ਕਾਫੀ ਕਲੂ ਲੱਗਾ, ਕਿਉਂਕਿ ਫਿਰੋਜ਼ਪੁਰ ਦੀ ਘਟਨਾ 'ਚ ਵੀ ਸੇਮ ਤਰੀਕੇ ਨਾਲ ਵਾਰਦਾਤ ਕੀਤੀ ਗਈ ਸੀ ਵੀ ਸਮਾਨ ਲੈ ਕੇ ਉੱਥੋਂ ਭੱਜੇ ਸਨ। ਉਸ ਤੋਂ ਬਾਅਦ ਉੱਥੇ ਵੀ ਤਿੰਨ ਨੌਜਵਾਨ ਸਨ, i20 ਗੱਡੀ ਸੀ, ਸਿਲਵਰ ਕਲਰ ਦੀ ਸੀ। ਸੋ ਉਸ ਵੀਡੀਓ ਤੋਂ ਸਾਨੂੰ ਇਹਨਾਂ ਦੇ ਫੇਸਿਸ ਵਗੈਰਾ ਇਹਨਾਂ ਤਿੰਨਾਂ ਜਾਣਿਆਂ ਦੇ, ਇੱਕ ਕਿਉਂਕਿ ਜੋ ਮੇਨ ਦੋਸ਼ੀ ਆ ਗੁਰਪ੍ਰਤਾਪ ਸਿੰਘ ਉਰਫ ਗੋਰਾ ਤੇ ਉਸ ਦਾ ਬੇਟਾ ਜੋ ਜੁਵੇਨਾਈਲ ਆ 15-16 ਸਾਲਾਂ ਦਾ, ਤੇ ਤੀਸਰਾ ਇਹਨਾਂ ਨਾਲ ਮਨਦੀਪ ਸਿੰਘ ਮਣੀ, ਜੋ ਕਿ ਹੇਅਰ ਪਿੰਡ ਦਾ ਰਹਿਣ ਵਾਲਾ। ਸੋ ਤਿੰਨਾਂ ਦੇ ਸਾਨੂੰ ਫੇਸ ਬਿਲਕੁਲ ਕਲੀਅਰ ਹੋ ਗਏ ਸਨ। ਉਸ ਤੋਂ ਬਾਅਦ ਇਸ ਚੀਜ਼ ਦੇ ਆਧਾਰ ਤੇ ਬਾਕੀ ਸਾਡੇ ਜੋ ਸਾਡਾ ਇਨਫੋਰਮਰ ਸੀ, ਉਹਨਾਂ ਨੇ ਸਾਨੂੰ ਇਹਨਾਂ ਦੇ ਟਿਕਾਣੇ ਦੱਸਤੇ ਸੀ। ਸੋ ਅਸੀਂ ਇਹਨਾਂ ਤਿੰਨਾਂ ਦੋਸ਼ੀਆਂ ਨੂੰ ਇਹਨਾਂ ਟਿਕਾਣੇ ਤੋਂ ਅਰੈਸਟ ਕਰਕੇ ਇਹਨਾਂ ਕੋਲੋਂ 7 ਮੋਬਾਈਲ ਫੋਨ ਬਰਾਮਦ ਕੀਤੇ ਹਨ, ਜੋ ਕਿ ਇਹਨਾਂ ਨੇ ਅਲੱਗ-ਅਲੱਗ ਜਗ੍ਹਾ ਤੇ ਵਾਰਦਾਤਾਂ ਦੇ ਦੌਰਾਨ ਖੋਹੇ ਸਨ। ਤੇ ਇਸ ਤੋਂ ਇਲਾਵਾ ਜੋ i20 ਗੱਡੀ, ਜਿਸ ਗੱਡੀ ਦੇ ਨਾਲ ਹੀ ਇਹਨਾਂ ਨੇ ਫਿਰੋਜ਼ਪੁਰ ਵਿਖੇ ਜਿੱਥੇ ਕਿ ਇਹ ਕਿਸੇ ਮਿਊਜ਼ਿਕ ਸਿਸਟਮ, ਮਿਊਜ਼ਿਕ ਵਾਲੀ ਦੁਕਾਨ ਤੇ ਜਾਂਦੇ ਹਨ। ਉੱਥੇ ਜੋ ਟਰੈਕਟਰ ਤੇ ਮਿਊਜ਼ਿਕ ਸਿਸਟਮ ਵੱਡੇ ਲੱਗਦੇ ਹਨ, ਇਹ ਦੋ ਮਿਊਜ਼ਿਕ ਸਿਸਟਮ ਉੱਥੋਂ ਖਰੀਦਦੇ ਹਨ, ਜਿਨ੍ਹਾਂ ਦੀ ਕੀਮਤ ਕਰੀਬ 40-45 ਹਜ਼ਾਰ ਸੀ। ਗੱਡੀ 'ਚ ਰੱਖਦੇ ਹਨ ਤੇ ਗੱਡੀ 'ਚ ਰੱਖ ਕੇ ਉੱਥੋਂ ਇਹ ਮਿਊਜ਼ਿਕ ਸਿਸਟਮ ਲੈ ਕੇ ਫਰਾਰ ਹੋ ਜਾਂਦੇ ਹਨ।
ਤਾਂ ਸਰ, ਕਿਹੜੀ ਗੱਡੀ ਦੇ ਵਿੱਚ ਇਹਨਾਂ ਦੇ ਵੱਲੋਂ ਰੱਖੇ ਜਾਂਦੇ ਨੇ ਤਾਂ ਕਿਸ ਤਰ੍ਹਾਂ ਉੱਥੋਂ ਫਰਾਰ ਹੁੰਦੇ ਨੇ?
ਇਹ ਉੱਥੋਂ ਜੀ ਗੱਡੀ 'ਚ ਰਖਵਾ ਕੇ ਦੁਕਾਨਦਾਰ ਨੂੰ ਕਹਿੰਦੇ ਹਨ ਕਿ ਅਸੀਂ ਤੁਹਾਨੂੰ ਪੇਮੈਂਟ ਕਰ ਦਾਂਗੇ, ਤੁਸੀਂ ਸਾਡੀ ਗੱਡੀ ਤੱਕ ਆ ਜਾਓ। ਉਨੀ ਦੇਰ 'ਚ ਇਹ ਆਪਣੀ ਗੱਡੀ 'ਚ ਬੈਠ ਜਾਂਦੇ ਹਨ। ਦੁਕਾਨਦਾਰ ਨੂੰ ਗੂਗਲ ਪੇ ਤੇ ਸਕੈਨ ਕਰਨ ਲਈ ਉਹਨਾਂ ਤੋਂ ਸਕੈਨਰ ਮੰਗਵਾਉਂਦੇ ਹਨ। ਉਹ ਸਕੈਨ ਜਦੋਂ ਜਿੰਨੀ ਦੇਰ ਤੱਕ ਲੈ ਕੇ ਇਹਨਾਂ ਕੋਲ ਆ ਕੇ ਖੜ੍ਹੇ ਹੁੰਦੇ ਹਨ, ਉਨੀ ਦੇਰ 'ਚ ਹੀ ਗੱਡੀ ਸਟਾਰਟ ਕਰਕੇ ਉੱਥੋਂ ਫਰਾਰ ਹੋ ਜਾਂਦੇ ਹਨ।
ਤਾਂ ਸਰ, ਇਹਨਾਂ ਦੇ ਵੱਲੋਂ amritsar ਦੇ ਵਿੱਚ ਕਿੱਥੇ ਕਿੱਥੇ ਜਿਹੜੀਆਂ ਨੇ ਖੋਹਾਂ ਕੀਤੀਆਂ ਗਈਆਂ ਨੇ, ਕਿਉਂਕਿ 7 ਜਿਹੜੇ ਮੋਬਾਈਲ ਫੋਨ ਇਹਨਾਂ ਦੇ ਕੋਲ ਬਰਾਮਦ ਹੋਏ ਨੇ, ਤਾਂ ਲੱਗਦਾ ਕਿ ਹੋਰ ਵੀ ਨੌਜਵਾਨ ਇਹਨਾਂ ਦੇ ਨਾਲ ਹੋਣਗੇ ਇਸ ਤਰ੍ਹਾਂ ਦਾ ਜਿਹੜੇ ਕੰਮ ਕਰ ਰਹੇ ਨੇ?
ਇਸ ਵਾਰਦਾਤ ਦੇ ਵਿੱਚ ਹੀ ਇਹ ਤਿੰਨੇ ਜਣੇ ਹੀ ਸ਼ਾਮਲ ਹੁੰਦੇ ਸਨ, ਕਿਉਂਕਿ ਜਿਵੇਂ ਕਿ ਉਹ ਗੁਰਪ੍ਰਤਾਪ ਸਿੰਘ ਖੁਦ ਪਿਓ, ਜਿਸ ਦੀ ਉਮਰ ਕਰੀਬ 40-45 ਸਾਲ ਹੈ, ਜੋ ਕਿ ਬਿਲਕੁਲ ਚੰਗਾ ਭਲਾ ਲੱਗਦਾ ਦੇਖਣ ਨੂੰ। ਉਸ ਤੋਂ ਇਲਾਵਾ ਇਹਨਾਂ ਨਾਲ ਬੱਚਾ ਹੁੰਦਾ ਸੀ 15-16 ਸਾਲਾਂ ਦਾ। ਸੋ ਕੋਈ ਵੀ ਇਹਨਾਂ ਤੇ ਸ਼ੱਕ ਨਹੀਂ ਕਰਦਾ ਸੀ। ਸੋ ਇਸੇ ਚੀਜ਼ ਦੇ ਮੋਡਸ ਆਪਰੈਂਡੀ ਦੇ ਤਹਿਤ ਇਹਨਾਂ ਨੇ ਕਈ ਵਾਰਦਾਤਾਂ ਕੀਤੀਆਂ ਹਨ। ਕਈ ਦੁਕਾਨਾਂ ਤੇ ਜਾ ਕੇ ਇਦਾਂ ਹੀ ਚੀਜ਼ਾਂ ਲੈ ਕੇ ਉੱਥੋਂ ਫਰਾਰ ਹੋ ਜਾਂਦੇ ਸਨ। ਸੋ ਇਹਨਾਂ ਕੋਲ ਹੁਣ ਤੱਕ ਕਾਫੀ ਵਾਰਦਾਤਾਂ ਇਹਨਾਂ ਨੇ ਮੰਨੀਆਂ ਨੇ, ਪਰ ਜਿਵੇਂ ਇਹਨਾਂ ਦਾ ਰਿਮਾਂਡ ਲੈ ਕੇ ਅਸੀਂ ਰਿਕਵਰੀ ਕਰਦੇ ਹਾਂ, ਉਸ ਤੋਂ ਬਾਅਦ ਹੀ ਕਨਫਰਮ ਤੁਹਾਨੂੰ ਦੱਸ ਸਕਦੇ ਹਾਂ ਵੀ ਕਿਹੜੀ ਕਿਹੜੀ ਵਾਰਦਾਤ ਇਹਨਾਂ ਵੱਲੋਂ ਕੀਤੀ ਗਈ ਆ। ਬਾਕੀ ਇਹ ਵੀ ਇੱਥੇ ਦੱਸਣਯੋਗ ਹੈ ਕਿ ਜੋ i20 ਗੱਡੀ ਜਿਸ ਦਾ ਇਸਤੇਮਾਲ ਕਰਦੇ ਸਨ, ਉਸ ਤੇ PB02 DF 5345 number ਲੱਗਾ ਹੋਇਆ, ਜੋ ਕਿ ਇੱਕ ਐਕਟਿਵਾ ਦਾ ਨੰਬਰ ਹੈ। ਸੋ ਇਹਨਾਂ ਦੇ ਖਿਲਾਫ 473 ਦੇ ਤਹਿਤ ਵੀ ਵਾਧਾ ਜੁਰਮ ਕੀਤਾ ਜਾ ਰਿਹਾ ਵਾ। ਬਾਕੀ ਹਜੇ ਤੱਕ ਗੱਡੀ ਦੀ ਕੋਈ ਮਾਲਕੀ ਵੀ ਨਹੀਂ ਸਾਬਤ ਕਰ ਪਾਏ। ਸੋ ਅਗਰ ਗੱਡੀ ਦੀ ਮਾਲਕੀ ਨਹੀਂ ਸਾਬਤ ਕਰਦੇ, ਇਹਨਾਂ ਦੇ ਚੋਰੀ ਦਾ ਜੁਰਮਾਂ ਤਹਿਤ ਹੋਰ ਵੀ ਵਾਧਾ ਹੋਊਗਾ ਜੀ।
ਠੀਕ। ਤਾਂ ਐਸਪੀ ਵਰਿੰਦਰ ਸਿੰਘ ਖੋਸਾ ਜੀ ਨਾਲ ਗੱਲਬਾਤ ਕੀਤੀ ਗਈ ਹੈ। ਫਿਲਹਾਲ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਐਕਟਿਵਾ ਦਾ ਨੰਬਰ i20 ਗੱਡੀ ਤੇ ਲਾ ਕੇ ਲਗਾਤਾਰ ਘੁੰਮਦੇ ਸੀ, ਤਾਂ ਇਹਨਾਂ ਦੇ ਵੱਲੋਂ ਲਗਾਤਾਰ ਵੱਖ-ਵੱਖ ਥਾਵਾਂ ਦੇ ਉੱਪਰ ਜਾ ਕੇ ਲੋਕਾਂ ਦੇ ਨਾਲ ਠੱਗੀਆਂ ਕੀਤੀਆਂ ਜਾ ਰਹੀਆਂ, ਤਾਂ ਜਿਸ ਤੋਂ ਬਾਅਦ ਇਹਨਾਂ ਦੇ ਵੱਲੋਂ ਕੁਝ ਜਿਹੜੇ ਮੋਬਾਈਲ ਫੋਨ ਨੇ ਉਹ ਵੀ ਖੋਹ ਕੀਤੇ ਗਏ ਨੇ, ਤਾਂ ਉਹ ਵੀ ਬਰਾਮਦ ਹੋ ਚੁੱਕੇ ਨੇ। ਤਾਂ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਜੇਕਰ ਗੱਡੀ ਦੇ ਕਾਗਜ਼ ਨਾ ਦਿਖਾਏ ਗਏ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜੀਆਂ ਧਾਰਾਵਾਂ ਨੇ ਉਹ ਇਸ ਪਰਚੇ ਦੇ ਵਿੱਚ ਐਡ ਕੀਤੀਆਂ ਜਾਣਗੀਆਂ। ਤਾਂ ਇੱਕ ਦਿਨ ਦਾ ਰਿਮਾਂਡ ਪੁਲਿਸ ਦੇ ਵੱਲੋਂ ਜ਼ਰੂਰ ਲਿੱਤਾ ਜਾ ਰਿਹਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਪੁੱਛਗਿੱਛ ਕਰਕੇ ਖੁਲਾਸੇ ਕੀਤੇ ਜਾਣਗੇ। ਜਗਬਾਣੀ ਟੀਵੀ ਦੇ ਲਈ ਗੁਰਪ੍ਰੀਤ ਸਿੰਘ ਸਾਹਿਲ, amritsar.